ਬੂੰਦੀ ਵਾਲੇ ਲੱਡੂ ਬਣਾਉਣ ਵਾਸਤੇ ਆਪਾਂ ਇੱਕ ਕੌਲੀ ਲੈ ਲਈ ਆ ਵੇਸਣ ਦੀ। ਵੇਸਣ ਜਿਹੜਾ ਛਾਣ ਕੇ ਲੈਣਾ ਹੈ। ਇਹਨੂੰ ਆਪਾਂ ਥੋੜ੍ਹੇ ਥੋੜ੍ਹੇ ਪਾਣੀ ਦੇ ਨਾਲ, ਪਹਿਲਾਂ ਆਪਾਂ ਬਿਲਕੁਲ ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਫਿਰ ਹੌਲੀ ਹੌਲੀ ਹਿਲਾਵਾਂਗੇ। ਜਿੰਨੀ ਇਹਦੇ ਵਿੱਚ ਨਾ ਥੋੜ੍ਹਾ ਥੋੜ੍ਹਾ ਪਾਣੀ ਇਸ ਕਰਕੇ ਪਾਵਾਂਗੇ, ਜੇ ਜ਼ਿਆਦਾ ਪਾਣੀ ਪਾ ਲਿਆ ਇੱਕਦਮ ਗੰਢਾਂ ਜਿਹੀਆਂ ਵੱਜ ਜਾਣਗੀਆਂ, ਫਿਰ ਮੁੜ ਕੇ ਮਸਲਣੀਆਂ ਔਖੀਆਂ ਹੋ ਜਾਂਦੀਆਂ। ਹੌਲੀ ਹੌਲੀ ਇਹਨੂੰ ਪਤਲਾ ਕਰਦੇ ਜਾਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਸਲ ਲਾਂਗੇ ਇਸ ਤਰ੍ਹਾਂ, ਜਿਹੜੀਆਂ ਇਹਦੀਆਂ ਸਾਰੀਆਂ ਗੰਢਾਂ ਏ ਉਹ ਸਾਰੀਆਂ ਖਤਮ ਹੋ ਜਾਣਗੀਆਂ। ਫਿਰ ਬਾਅਦ 'ਚ ਆਪਾਂ ਇਹਨੂੰ ਦੁਬਾਰਾ ਇਹ 'ਚ ਪਾਣੀ ਪਾ ਲਾਂਗੇ। ਲੋੜ ਮੁਤਾਬਕ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਈ ਜਾਣਾ ਹੈ। ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਪਾਂ ਹਿਲਾਈ ਜਾਣਾ ਹੈ। ਜਿਵੇਂ ਜਿਵੇਂ ਆਪਾਂ ਨੂੰ ਜ਼ਰੂਰਤ ਲੱਗੀ ਆਪਾਂ ਪਾਣੀ ਪਾਈ ਚੱਲਾਂਗੇ। ਮਟੀਰੀਅਲ ਆਪਾਂ ਵੇਖਣਾ ਆਪਾਂ ਨੂੰ ਕਿਸ ਤਰ੍ਹਾਂ ਦਾ ਚਾਹੀਦਾ ਹੈ। ਥੋੜ੍ਹਾ ਜਿਹਾ ਨਾ ਆਪਣਾ ਇੱਕ ਚੁੰਡੀ ਇਹਦੇ ਵਿੱਚ ਆਪਾਂ ਮਿੱਠਾ ਸੋਡਾ ਪਾ ਦਾਂਗੇ। ਚੁੰਡੀ ਕੀ ਪਾਉਣਾ, ਜ਼ਿਆਦਾ ਨਹੀਂ। ਪਾ ਕੇ ਚੰਗੀ ਤਰ੍ਹਾਂ ਇਹਨੂੰ ਫੈਂਟ ਦਿਓ। ਫੈਂਟ ਕੇ ਇਹਦੇ ਵਿੱਚੋਂ ਆਪਾਂ ਥੋੜ੍ਹਾ ਜਿਹਾ ਮਟੀਰੀਅਲ ਇਹਦੇ 'ਚ ਕੱਢ ਲੈਂਦੇ ਹਾਂ। ਥੋੜ੍ਹਾ ਜਿਹਾ ਇਹ 'ਚ ਕੱਢ ਕੇ ਇਹ 'ਚ ਆਪਾਂ ਇਹ ਫੂਡ ਪਾ ਦਿੰਦੇ ਹਾਂ। ਥੋੜ੍ਹਾ ਜਿਹਾ ਕਲਰ ਪਾਤਾ ਨਾ, ਲੱਡੂਆਂ ਦਾ ਕਲਰ ਇੱਦਾਂ ਦਾ ਹੁੰਦਾ ਨਾ, ਲੱਡੂ ਕਲਰ ਵਾਲਾ ਜਿਹੜਾ ਉਹ ਰੰਗ ਪਾਤਾ ਇਹਦੇ 'ਚ ਆਪਾਂ। ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਜਿਹੜਾ ਬੈਟਰ ਆਪਾਂ ਉਹਦੇ ਵਿੱਚ ਹਾਫ ਕੀਤਾ ਸੀ ਇੱਧਰ, ਇਹਦੇ 'ਚ ਆਪਾਂ ਹੁਣ ਗ੍ਰੀਨ ਫੂਡ ਪਾ ਦਾਂਗੇ। ਉਹਦੇ 'ਚ ਜਿਹੜਾ ਲੱਡੂਆਂ ਵਾਲਾ ਕਲਰ ਉਹ ਪਾਇਆ ਸੀ, ਇਹਦੇ 'ਚ ਆਪਾਂ ਗ੍ਰੀਨ ਪਾ ਦਿੰਦੇ ਹਾਂ। ਚੋਂ ਹੀ ਹਾਫ ਕੀਤਾ ਸੀ, ਅੱਧਾ ਉੱਧਰ ਕਰ ਲਿਆ ਸੀ, ਅੱਧਾ ਇੱਧਰ ਕਰ ਲਿਆ ਸੀਗਾ। ਇਹ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਦੋ ਕਲਰ ਦੇ ਲੱਡੂ ਬਣਾਉਣਾ ਚਾਹੁੰਦੇ ਆ ਤੇ ਇੱਦਾਂ ਕਰੋ, ਨਹੀਂ ਤੇ ਇੱਕ ਦੇ ਵੀ ਬਣ ਜਾਣਗੇ। ਇਹ ਆਪਾਂ ਘਿਓ ਗਰਮ ਕਰ ਲਿਆ ਸੀ, ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾ ਕੇ ਵੇਖਦੇ ਹਾਂ। ਆਵੇ ਉੱਪਰ ਨੂੰ ਆ ਗਿਆ, ਇਹਦਾ ਆਪਣਾ ਘਿਓ ਪੂਰਾ ਤਿਆਰ ਆ। ਆਪਾਂ ਇਹਨੂੰ ਕੱਢ ਕੇ ਹੁਣ ਆਪਾਂ ਇਹਦੇ 'ਚ ਪਾਉਂਦੇ ਆ। ਇਹ ਝਰਨੀ ਲੈ ਲੈਣੀ ਆ, ਝਰਨੀ ਨੂੰ ਮੂਧੀ ਕਰ ਲਓ। ਮੂਧੀ ਕਰਕੇ ਇੰਜ ਕਰਕੇ ਇਹਦੇ ਉੱਤੇ ਐਂ ਕਰਕੇ ਖਿਲਾਰੀ ਜਾਓ। ਆ ਵੇਖੋ, ਬੂੰਦੀ ਪੈ ਜਾਣੀ ਵਿੱਚ, ਵਧੀਆ ਬਣ ਰਹੀ ਆ। ਇਦਾਂ ਕਰਕੇ ਪਾਈ ਜਾਣੀ ਤੁਸੀਂ। ਸੇਕ ਥੱਲਿਓਂ ਘੱਟ ਕੀਤਾ ਹੈ। ਇੰਨਾ ਕੁ ਪਾ ਕੇ ਇਹਨੂੰ ਤਿਆਰ ਕਰ ਲਓ। ਇਹ ਆਪਣੀ ਬਣ ਕੇ ਤਿਆਰ ਹੋ ਗਈ ਆ। ਆਪਾਂ ਇਹਦੇ ਵਿੱਚ ਨੈਪਕਨ ਵਿਛਾ ਕੇ ਇਹਦੇ ਉੱਤੇ ਆਪਾਂ ਕੱਢ ਲੈਣੀ ਆ। ਜਿਹੜਾ ਫਾਲਤੂ ਘਿਓ ਹੁੰਦਾ ਉਹ ਚੂਸਿਆ ਜਾਂਦਾ। ਆਪਾਂ ਦੂਜਾ ਪੂਰ ਪਾ ਦਿੰਦੇ ਆ। ਇਸੇ ਤਰ੍ਹਾਂ ਹੌਲੀ ਹੌਲੀ ਕਰਕੇ ਸਾਰੀ ਬੂੰਦੀ ਬਾਹਰ ਕੱਢ ਕੇ ਸਾਰੇ ਮਟੀਰੀਅਲ ਨਾਲ ਇਸੇ ਤਰ੍ਹਾਂ ਬਣਾ ਲਓ ਤੁਸੀਂ। ਉਹ ਆਪਣੀ ਬਣ ਗਈ ਆ ਰੈੱਡ ਵਾਲੀ। ਹੁਣ ਆਪਾਂ ਗ੍ਰੀਨ ਵਾਲੇ ਜਿਹੜੇ ਇਹ ਵੀ ਬਣਾ ਲਈਏ।
ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਕ ਪਾਸੇ। ਇਸੇ ਤਰ੍ਹਾਂ ਆਪਾਂ ਦੂਜਾ ਪੂਰ ਵੀ ਕੱਢ ਲੈਂਦੇ ਹਾਂ। ਬੂੰਦੀ ਆਪਣੀ ਸਾਰੀ ਬਣ ਕੇ ਤਿਆਰ ਹੋ ਗਈ ਆ। ਇਹ ਰੈੱਡ ਵਾਲੀ, ਇਹ ਗ੍ਰੀਨ ਵਾਲੀ, ਇਹ ਦੋਨਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਹੁਣ ਇਹ ਬਣ ਕੇ ਤਿਆਰ ਹੈ, ਇਹਨੂੰ ਆਪਾਂ ਮਿਕਸ ਕਰ ਲਿਆ। ਹੁਣ ਆਪਾਂ ਬਣਾਉਣੇ ਚਾਸ਼ਨੀ। ਚਾਸ਼ਨੀ ਲਈ ਆਪਾਂ ਇੱਕ ਕੌਲੀ ਵੇਸਣ ਦੀ ਲਈ ਸੀਗੀ ਤੇ ਇੱਕ ਕੌਲੀ ਆਪਾਂ ਖੰਡ ਦੀ ਲੈ ਲਈ ਆ। ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਪਾਣੀ ਦੀ ਪਾਤੀ, ਥੋੜ੍ਹਾ ਜਿਹਾ ਆਪਾਂ ਸਵਾ ਕੌਲੀ ਪਾਵਾਂਗੇ। ਥੱਲੇ ਆਪਾਂ ਗੈਸ ਔਨ ਕਰਦੇ। ਇਹਨੂੰ ਆਪਾਂ ਚਾਹਣੀ ਨੂੰ ਆਪਾਂ ਇਹਨੂੰ ਕਿਸੇ ਤਾਰ ਦੀ ਚਾਹਣੀ ਨਹੀਂ ਬਣਾਉਣਾ। ਵੈਸੇ ਹੀ ਜਿਵੇਂ ਲੋਕੀ ਗੁਲਾਬ ਜਾਮਣੂਆਂ ਦੇ ਵਿੱਚ ਚਾਹਣੀ ਪੈਂਦੀ ਆ, ਉਸੇ ਤਰ੍ਹਾਂ ਇਸ ਚਾਹਣੀ ਨੂੰ ਵੀ ਆਪਾਂ ਖੰਡ ਖੋਰਨੀ ਆ। ਜਦੋਂ ਮਾੜੀ ਜੀ ਬਸ ਚਿਪ ਚਿਪ ਜਿਹੀ ਹੋ ਗਈ, ਉਦੋਂ ਆਪਾਂ ਇਹਨੂੰ ਬੰਦ ਕਰ ਦਿਆਂਗੇ। ਖੰਡ ਨੂੰ ਆਪਾਂ ਹਿਲਾਉਂਦੇ ਜਾਣਾ ਹੈ, ਇਹਦੇ ਨਾਲ ਨਾਲੇ ਤਾਂ ਛੇਤੀ ਖੁਰ ਜਾਂਦੀ ਆ, ਨਾਲੇ ਚਾਹਣੀ ਛੇਤੀ ਬਣ ਜਾਂਦੀ ਆ।
ਇਹ ਚਾਹਣੀ ਬਣ ਕੇ ਤਿਆਰ ਹੋ ਗਈ ਆ। ਇਹਨੂੰ ਆਪਾਂ ਕੋਈ ਵੀ ਤਾਰ ਵਾਲੀ ਚਾਹਣੀ ਨਹੀਂ ਬਣਾਉਣੀ ਹੁੰਦੀ। ਇੰਜ ਕਰਕੇ ਵੇਖ ਲਓ, ਜੋ ਮਾੜਾ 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 ਚਿੱਪ ਚਿੱਪ ਜੀ ਕਰਦਾ ਤੇ ਸਮਝੋ ਵੀ ਚਾਹਣੀ ਤਿਆਰ ਆ। ਹੁਣ ਆਪਾਂ ਇਹਨੂੰ ਥੱਲਿਓਂ ਕਰ ਦਿਆਂਗੇ ਬੰਦ। ਪਹਿਲਾਂ ਇੱਕ ਵਾਰ ਬੰਦ ਕਰ ਦਿੰਦੇ ਆ। ਇਹ ਜਿਹੜੀ ਬੂੰਦੀ ਆ ਸਾਰੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹ ਮਗਜ ਆ, ਇਹ ਮਗਜ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਪਾ ਕੇ ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਦਿਆਂਗੇ। ਮਿਕਸ ਕਰਕੇ ਇਹਨੂੰ ਆਪਾਂ ਅੱਧੇ ਘੰਟੇ ਲਈ ਢੱਕ ਕੇ ਰੱਖ ਦਿਆਂਗੇ। ਸਾਰੀ ਚਾਹਣੀ ਜਿਹੜੀ ਆ ਇਹਨੇ ਰਿਜ਼ਰਵ ਕਰ ਲੈਣੀ ਵਿੱਚ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਲੱਡੂ ਕਿਵੇਂ ਬਣਦੇ ਇਹਦੇ। ਜਿਹੜਾ ਆਪਾਂ ਬੂੰਦੀ ਤਿਆਰ ਕੀਤੀ ਸੀ, ਚਾਹਣੀ ਦੇ ਵਿੱਚ ਪਾ ਕੇ ਰੱਖੀ ਸੀ, ਚਾਹਣੀ ਬਿਲਕੁਲ ਇਹਨੇ ਅਬਜ਼ਰਵ ਕਰ ਲਈ ਆ। ਆ ਵੇਖੋ, ਹੁਣ ਬਿਲਕੁਲ ਤਿਆਰ ਹੋ ਗਏ ਆ। ਹੁਣ ਆਪਾਂ ਇਹਦੇ ਲੱਡੂ ਵੱਟਦੇ ਆ। ਆਪਾਂ ਇਹਦੇ ਵਿੱਚ ਨਾ ਜਿਹੜਾ ਫੂਡ ਕਲਰ ਹੈ ਨਾ, ਉਹ ਘੱਟ ਪਾਇਆ ਸੀਗਾ। ਉਹ ਤੁਹਾਡੀ ਮਰਜ਼ੀ, ਤੁਸੀਂ ਵੱਧ ਵੀ ਪਾ ਸਕਦੇ ਆ। ਅਸੀਂ ਥੋੜ੍ਹਾ ਜਿਹਾ ਨਾ ਲਾਈਟ ਹੀ ਕਲਰ ਰੱਖਿਆ ਸੀਗਾ। ਆ ਵੇਖੋ, ਬਹੁਤ ਸੋਹਣਾ ਤਿਆਰ ਹੋਇਆ ਲੱਡੂ, ਬਹੁਤ ਸੋਹਣਾ ਬਣਦਾ। ਆਪਣੀ ਪਸੰਦ ਦੇ ਜਿੱਡੇ ਜਿੱਡੇ ਲੱਡੂ ਤੁਹਾਨੂੰ ਪਸੰਦ ਆ, ਤੁਸੀਂ ਵੱਟ ਕੇ ਰੱਖ ਸਕਦੇ ਆ। ਲੱਡੂ ਬਣ ਕੇ ਆਪਣੇ ਤਿਆਰ ਹੋ ਗਏ ਆ। ਲੱਡੂ ਬਣਾਏ ਥੋੜ੍ਹੇ ਆ ਪਰ ਬਣੇ ਬਹੁਤ ਸੋਹਣੇ ਆ। ਖਾ ਕੇ ਵੀ ਵੇਖੇ ਆ, ਬਹੁਤ ਸਵਾਦ ਆ। ਮਿੱਠਾ ਵੀ ਬਹੁਤ ਵਧੀਆ, ਚਾਹਣੀ ਬਹੁਤ ਵਧੀਆ ਬਣੀ ਆ, ਜੁੜ ਕੇ ਵੀ ਬਹੁਤ ਵਧੀਆ ਤਿਆਰ ਹੋਏ ਆ। ਤੁਸੀਂ ਵੀ ਇੱਦਾਂ ਦੇ ਬਣਾ ਸਕਦੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। VIRASAT MODEL ATTINDER GILL channel ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਜੋ ਲੱਡੂ ਬਣਾਏ ਸੀਗੇ, ਲੱਡੂਆਂ ਦੀ ਰੈਸਪੀ ਤੁਹਾਨੂੰ ਦਿਖਾਈ ਸੀ, ਉਹ ਲੱਡੂ ਬਣ ਕੇ ਤਿਆਰ ਹੋ ਗਏ ਆ। ਲੱਡੂ ਬਹੁਤ ਸੋਹਣੇ ਬਣੇ ਆ। ਹਰ ਚੀਜ਼ ਬਹੁਤ ਪਰਫੈਕਟ ਹੈ ਵਿੱਚ। ਮਿੱਠਾ ਵੀ ਬਹੁਤ ਸੋਹਣਾ ਬਣਿਆ, ਚਾਸਨੀ ਬਹੁਤ ਸੋਹਣੀ ਤਿਆ ਬਣ ਕੇ ਤਿਆਰ ਹੋਈ ਸੀਗੀ। ਬਣਾਏ ਤਾਂ ਅਸੀਂ ਥੋੜ੍ਹੇ ਹੀ ਆ, ਪਰ ਤਿਆਰ ਬਹੁਤ ਵਧੀਆ ਹੋਏ ਆ।
ਇਸ ਤਰ੍ਹਾਂ ਦੇ ਤੁਸੀਂ ਵੀ ਬਣਾਓ, ਬਣਾ ਕੇ ਖਾਓ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰੋ। ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਸਾਡੇ ਲੱਡੂ ਕਿਸ ਤਰ੍ਹਾਂ ਦੇ ਲੱਗੇ ਆ।